ਜਨਮ ਜਨਮ ਕੇ ਕਿਲਬਿਖ ਕਾਟੈ, ਮਜਨ ਹਰ।
ਕਿਹਾ ਜਾਂਦਾ ਕਿ ਇੱਥੇ ਦਹੀਂ ਨਹੀਂ ਜੰਮਦਾ, ਉਹਦਾ ਕੀ ਇਤਿਹਾਸ ਹੈ?
ਇਲਾਕੇ ਦੇ ਲੋਕਾਂ ਨੇ ਸਾਰਿਆਂ ਨੇ ਕਹਿ ਦਿੱਤਾ ਵੀ ਕਿਸੇ ਨੇ ਕਿਹਾ ਹੈ ਨਹੀਂ, ਕਿਸੇ ਨੇ ਕਿਹਾ ਜਮਾ। ਸਾਰਿਆਂ ਦੇ ਕਹਿਣ ਮੁਤਾਬਕ ਇਸ ਥਾਂ ਤੇ ਨਾ ਦਹੀਂ ਜੰਮਦਾ ਤੇ ਨਾ ਜਮਾਇਆ ਜਾਂਦਾ।
ਸੰਗਤ ਜੀ, ਅਸੀਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਕੋਲ ਖੜੇ ਹਾਂ ਤਾਂ ਸਰੋਵਰ ਸਾਹਿਬ ਦੇ ਜਿਹੜੇ ਪਰਕਰਮਾ ਦੇ ਵਿੱਚ ਮੌਜੂਦ ਆ ਇਸ ਟਾਈਮ। ਸਾਡੇ ਨਾਲ ਸਿੰਘ ਸਾਹਿਬ ਕਥਾਵਾਚਕ ਗਿਆਨੀ ਚਰਨਜੀਤ ਸਿੰਘ ਜੀ ਖੜੇ ਨੇ, ਉਹਨਾਂ ਤੋਂ ਇਤਿਹਾਸ ਬਾਰੇ ਆ ਜਿਹੜੀ ਉਹ ਜਾਣਕਾਰੀ ਹਾਸਲ ਕਰਦੇ ਆ। ਇੱਥੋਂ ਦਾ ਜਿਹੜਾ ਇਤਿਹਾਸ ਕੀ ਹੈ। ਸਿੰਘ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਪਰਿਵਾਰ ਸਮੇਤ ਇੱਥੇ ਆਏ ਸੀਗੇ, ਬਹੁਤ ਮਹੱਤਤਾ ਹੈ ਇੱਥੋਂ ਦੇ ਇਤਿਹਾਸ ਦੀ, ਸੰਗਤਾਂ ਨੂੰ ਉਹਦੇ ਬਾਰੇ ਜਾਣਕਾਰੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪ ਜੀ ਪਹੁੰਚੇ, ਗੁਰੂ ਤੇਗ ਬਹਾਦਰ ਸਾਹਿਬ ਜੀ ਕਾ ਨਿਵਾਜਿਆ ਹੋਇਆ ਸਥਾਨ ਹੈ। ਸਤਿਗੁਰੂ ਜੀ ਕੀ ਅਥਾਹ ਖੁਸ਼ੀ ਹੈ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਅੰਦਰ ਜਦੋਂ ਉਦਾਸੀ ਪ੍ਰਚਾਰ ਦੌਰਾ ਪ੍ਰਾਰੰਭ ਕੀਤਾ ਤੇ ਮਾਲਵੇ ਦੇਸ਼ ਦੇ ਵਿੱਚ ਵਿਚਰਦੇ ਹੋਏ ਉਹ ਇਸ ਸਥਾਨ ਤੇ ਆ ਕੇ ਕਾਫੀ ਸਮਾਂ ਠਹਿਰੇ। ਇਸ ਇਲਾਕੇ ਦੇ ਵਿੱਚ ਸੰਗਤਾਂ ਵੀ ਬਹੁਤ ਸਾਰੀਆਂ ਦਰਸ਼ਨ ਕਰਨ ਲਈ ਆਈਆਂ, ਦੂਰ ਦੇਸ਼ਾਂ ਤੋਂ ਸੰਗਤਾਂ ਇਸ ਸਥਾਨ ਤੇ ਪਹੁੰਚੀਆਂ, ਸੰਗਤ ਚੱਲਦੀ ਰਹੀ। ਸੰਗਤਾਂ ਨੇ ਬੇਅੰਤ ਮਾਇਆ ਵੀ ਸਤਿਗੁਰੂ ਜੀ ਨੂੰ ਇਸ ਸਥਾਨ ਤੇ ਹਾਜ਼ਰ ਕੀਤੀ। ਇਸ ਸਥਾਨ ਦੇ ਇੱਕ ਮੁਖੀ ਨੰਬਰਦਾਰ, ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਦਗੋ ਸੁਣੀਦਾ ਹੈ, ਉਹ ਵੀ ਮਹਾਰਾਜ ਸਾਹਿਬ ਜੀ ਕੀ ਹਜ਼ੂਰੀ ਵਿੱਚ ਆਇਆ, ਜਿਹੜਾ ਪੂਰੇ ਇਲਾਕੇ ਦੀ ਸੰਗਤ ਲੈ ਕੇ ਪਹੁੰਚਿਆ ਤੇ ਬੜੇ ਸ਼ਰਧਾ ਭਾਵਨਾ ਨਾਲ ਉਸਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਸੇਵਾ ਕੀਤੀ। ਮਹਾਰਾਜ ਸਾਹਿਬ ਕੁਝ ਸਮਾਂ ਇਸ ਸਥਾਨ ਤੇ ਠਹਿਰੇ ਤੇ ਇਸ ਸਥਾਨ ਤੋਂ ਸੇਵਾ ਪੂਰੀ ਕਰਨ ਤੋਂ ਬਾਅਦ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਅੱਗੇ ਚੱਲਣ ਦਾ ਮਨ ਬਣਾਇਆ ਤੇ ਮਹਾਰਾਜ ਸਾਹਿਬ ਨੇ ਭਾਈ ਦਗੋ, ਜੋ ਇਸ ਇਲਾਕੇ ਦਾ ਨੰਬਰਦਾਰ ਸੀ, ਉਹਨੂੰ ਆਪਣਾ ਵਿਸ਼ਵਾਸ ਪਾਤਰ ਜਾਣ ਕਰਕੇ ਤੇ ਬਹੁਤ ਸਾਰੀ ਮਾਇਆ ਦੇ ਕੇ ਤੇ ਇਸ ਸਥਾਨ ਦੀ ਇੱਕ ਸੇਵਾ ਜਿਹੜੀ ਹੈ ਉਹਨਾਂ ਦੇ ਜ਼ਿੰਮੇ ਲਾਈ ਤੇ ਇਹ ਕਿਹਾ ਵੀ ਤੁਸੀਂ ਇਹਦੇ ਨਾਲ ਇਸ ਸਥਾਨ ਤੇ ਇੱਕ ਸੁੰਦਰ ਧਰਮਸ਼ਾਲ ਬਣਵਾਓ, ਜਿੱਥੇ ਬੈਠ ਕੇ ਰੋਜ਼ਾਨਾ ਨਾਮ ਬਾਣੀ ਸੇਵਾ ਸਿਮਰਨ ਦਾ ਕਾਰਜ ਚੱਲੇ। ਦੂਜਾ, ਇਸ ਸਥਾਨ ਤੇ ਇੱਕ ਖੂਹ ਲਵਾਓ ਸਾਂਝੇ ਥਾਂ ਤੇ, ਜਿਹੜੀ ਪਾਣੀ ਦੀ ਕਮੀ ਉਹ ਪੂਰੀ ਹੋ ਜਾਵੇ। ਤੀਜਾ, ਇਲਾਕਾ ਬਹੁਤ ਚੰਗਾ ਹੈ ਤੇ ਇਸ ਸਥਾਨ ਤੇ ਸੋਹਣੇ ਬਾਗ ਲਗਵਾਓ। ਸੋ ਇਹ ਹੁਕਮ ਕਰਕੇ ਗੁਰੂ ਸਾਹਿਬ ਜੀ ਇਸ ਸਥਾਨ ਤੇ ਤਕਰੀਬਨ ਦੋ ਤਿੰਨ ਮਹੀਨੇ ਠਹਿਰਨ ਤੋਂ ਉਪਰੰਤ ਆਪ ਅੱਗੇ ਚਲੇ ਗਏ। ਇੱਥੋਂ ਜੀਂਦ, ਲਖਣ ਮਾਜਰਾ, ਰੋਹਤਕ ਆਦਿਕ ਸਥਾਨਾਂ ਤੋਂ ਹੁੰਦੇ ਪੂਰਬ ਦੇਸ਼ ਵੱਲ ਨੂੰ ਚਲੇ ਗਏ। ਸੋ ਇਤਿਹਾਸ ਕਹਿੰਦਾ ਵੀ ਦਗੋ ਨੇ ਮਾਇਆ ਲਈ, ਲੇਕਿਨ ਉਹ ਮਾਇਆ ਜਿਹੜੀ ਹੈ ਧਰਮ ਅਰਥ ਵਰਤ ਨਹੀਂ ਸਕਿਆ।
ਜੀ
ਉਹਨੇ ਖੂਹ ਲਵਾ ਲਿਆ, ਆਪਣੇ ਨਿੱਜੀ ਖੇਤ ਵਿੱਚ ਲਵਾਇਆ, ਬਾਕੀ ਦੀ ਆਪਣੇ ਨਿੱਜੀ ਕੰਮਾਂ ਤੇ ਖਰਚ ਕਰ ਲਈ। ਸਮਾਂ ਪਿਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੋਲਾਂ ਸੌ ਪਚੱਤਰ ਵਿੱਚ ਫਿਰ ਦੁਬਾਰਾ ਇਸ ਸਥਾਨ ਤੇ ਆਏ, ਜਦੋਂ ਸ਼ਹੀਦੀ ਦੇਣ ਜਾ ਰਹੇ ਸਨ।
ਜੀ
ਸਤਿਗੁਰਾਂ ਨੇ ਦੇਖਿਆ ਵੀ ਇੱਥੇ ਦੀ ਸੇਵਾ ਹੋਈ ਨਹੀਂ। ਫਿਰ ਉਹਨਾਂ ਨੇ ਆਪਣੇ ਸੇਵਕਾਂ ਨਾਲ ਜਦੋਂ ਪੁੱਛ ਕੀਤੀ, ਪਤਾ ਲੱਗਾ ਦਗੋ ਹੁਕਮ ਅਦੂਲੀ ਕਰ ਗਿਆ। ਸੋ ਮਹਾਰਾਜ ਸਾਹਿਬ ਜੀਆਂ ਨੇ ਦਗੋ ਨੂੰ ਬੁਲਾਇਆ, ਉਹਨੂੰ ਕਿਹਾ ਵੀ ਤੂੰ ਇਹ ਗਲਤ ਕੀਤਾ ਹੈ, ਸੰਗਤ ਦੀ ਮਾਇਆ ਗਲਤ ਅਰਥਾਂ ਵਿੱਚ ਵਰਤੀ ਹੈ ਤੇ ਇਹ ਕਿਹਾ ਵੀ ਤੈਨੂੰ ਫਲੇਗੀ ਨਹੀਂ।
ਜੀ,
ਨਾਲੇ ਦਗੋ ਦੇ ਇਸ ਇਲਾਕੇ ਦੇ ਵਿੱਚ ਤੰਬਾਕੂ ਦੀ ਬਹੁਤ ਖੇਤੀ ਹੁੰਦੀ ਸੀ। ਗੁਰੂ ਸਾਹਿਬ ਨੇ ਕਿਹਾ ਵੀ ਤੰਬਾਕੂ ਨਾ ਵਰਤਿਆ ਕਰੋ, ਕਿਉਂਕਿ ਇਹ ਬਹੁਤ ਨੁਕਸਾਨਦਾਇਕ ਸਿੱਧ ਹੁੰਦਾ ਹੈ।
ਜੀ।
ਸੋ ਗੁਰੂ ਸਾਹਿਬ ਦੇ ਬਚਨ ਦਗੋ ਨੇ ਫੇਰ ਨਹੀਂ ਮੰਨੇ, ਤੰਬਾਕੂ ਵੀ ਵਰਤਦਾ ਰਿਹਾ ਤੇ ਗੁਰੂ ਕਾ ਹੁਕਮ ਨਹੀਂ ਮੰਨਿਆ।
ਜੀ।
ਇਤਿਹਾਸ ਕਹਿੰਦਾ ਸਮਾਂ ਪਾ ਕੇ ਉਹਦਾ ਸਭ ਕੁਝ ਹੀ ਨਾਸ ਹੋ ਗਿਆ। ਖੂਹ ਵੀ ਗਿਆ, ਖੇਤ ਵੀ ਗਿਆ, ਪੀੜ੍ਹੀ ਵੀ ਗਈ, ਸਭ ਕੁਝ ਖਤਮ ਹੋ ਗਿਆ।
ਹੂੰ ਹੂੰ।
ਪਿੱਛੋਂ ਇਸ ਸਥਾਨ ਦੀ ਸੇਵਾ ਭਾਈ ਰਾਮਦੇਵ ਜੀ, ਜਿਹੜੇ ਗੁਰੂ ਕੇ ਸਿੱਖ ਹੋਏ ਸਨ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀਆਂ ਨੇ ਤਰੁੱਠ ਕੇ ਭਾਈ ਮੀਆਂ ਦੀ ਪਦਵੀ ਬਖਸ਼ੀ ਸੀ, ਉਹਨਾਂ ਨੂੰ ਦਿੱਤੀ। ਇੱਕ ਦੱਖਣੀ ਬੈਲ ਝੰਡਾ ਨਗਾਰਾ ਇਸ ਸਥਾਨ ਤੇ ਦਿੱਤਾ। ਉਹਨਾਂ ਨੇ ਸੇਵਾ ਇਸ ਸਥਾਨ ਤੇ ਸ਼ੁਰੂ ਕੀਤੀ, ਜੋ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਿਰਪਾ ਸਦਕਾ ਬਹੁਤ ਵੱਡੇ ਪੱਧਰ ਤੇ ਸੇਵਾ ਜਿਹੜੀ ਇਸ ਸਥਾਨ ਤੇ ਚੱਲਦੀ ਰਹਿੰਦੀ ਹੈ।
ਜੀ।
ਇਲਾਕੇ ਦੀਆਂ ਬੇਅੰਤ ਗੁਰਸਿੱਖ ਸੰਗਤਾਂ ਇਸ ਸਥਾਨ ਤੇ ਦਿਨ ਰਾਤ ਹਾਜ਼ਰ ਹੁੰਦੀਆਂ ਨੇ। ਸੱਚਖੰਡ ਸ੍ਰੀ ਹਜੂਰ ਸਾਹਿਬ ਜਾਣ ਵਾਲੀ ਸੰਗਤ ਬੇਅੰਤ ਇਸ ਸਥਾਨ ਤੇ ਦਿਨ ਰਾਤ ਹਾਜ਼ਰ ਹੁੰਦੀ ਹੈ। ਅਮਾਵਸ ਦੇ ਦਿਹਾੜੇ ਤੇ ਸੰਗਤਾਂ
ਗੁਰੂ ਸਾਹਿਬ ਦੇ ਇਸ ਸੰਬੰਧ ਦੇ ਵਿੱਚ ਬਚਨ ਹੋਏ ਸੀਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸੰਗਤ ਇੱਥੇ ਨਤਮਸਤਕ ਹੋ ਕੇ ਫਿਰ ਹਜ਼ੂਰ ਸਾਹਿਬ ਜਾਵੇ।
ਜੀ, ਇਹ ਜਿਹੜੇ ਬਚਨ ਨੇ ਇਹ ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ ਕੀਤੇ ਸਨ ਕਿਉਂਕਿ ਜਿਹੜੇ ਸਥਾਨ ਦੇ ਪਹਿਲੇ ਪ੍ਰਚਾਰਕ ਭਾਈ ਮੀਆਂ ਸਾਹਿਬ ਜੀ ਸਨ, ਉਹ ਇਹਨਾਂ ਸਥਾਨਾਂ ਤੋਂ ਸੰਗਤਾਂ ਲੈ ਕੇ ਤੇ ਗੁਰੂ ਸਾਹਿਬ ਜੀਆਂ ਦੇ ਪਾਸ ਦਰਸ਼ਨ ਕਰਨ ਲਈ ਕਦੇ ਅਨੰਦਪੁਰ ਸਾਹਿਬ ਜਾਂ ਜਿੱਥੇ ਵੀ ਮਹਾਰਾਜ ਸਾਹਿਬ ਵਿਚਰ ਰਹੇ ਸਨ, ਉਹਨਾਂ ਸਥਾਨਾਂ ਤੇ ਪਹੁੰਚਿਆ ਕਰਦੇ ਸਨ।
ਜੀ। ਜੀ।
ਸੋ ਉਹਨਾਂ ਦੀ ਇਹ ਜਿਹੜੀ ਸੇਵਾ ਸੀ, ਉਸ ਤੋਂ ਪ੍ਰਸੰਨ ਹੋ ਕੇ ਮਹਾਰਾਜ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਸਾਡੇ ਪਿਤਾ ਜੀ ਦੇ ਪਵਿੱਤਰ ਸਥਾਨ ਤੇ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਹੋ ਤੇ ਸਾਡੀ ਤੁਹਾਡੇ ਤੇ ਖੁਸ਼ੀ ਹੈ।
ਜੀ।
ਸਾਡੇ ਜਿਹੜੀ ਸੰਗਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਂ ਵੱਖ-ਵੱਖ ਤਖਤਾਂ ਤੇ ਦਰਸ਼ਨ ਕਰਨ ਜਾਵੇਗੀ, ਉਹ ਇਸ ਸਥਾਨ ਤੋਂ ਦਰਸ਼ਨ ਕਰਕੇ ਜਾਵੇਗੀ ਤੇ ਉਹਨਾਂ ਦੀ ਯਾਤਰਾ ਅਸੀਂ ਸਫਲ ਸਮਝਾਂਗੇ। ਸੋ ਇਹ ਅੱਜ ਵੀ ਗੁਰੂ ਕੀ ਕਿਰਪਾ ਹੈ, ਜਦੋਂ ਸੰਗਤਾਂ ਤਖਤਾਂ ਦੇ ਦਰਸ਼ਨਾਂ ਲਈ ਜਾਂਦੀਆਂ, ਖਾਸ ਕਰ ਹਜ਼ੂਰ ਸਾਹਿਬ ਦੀ ਜਿੰਨੀ ਵੀ ਸੰਗਤ ਜਾਂਦੀ, ਉਹ ਸਾਰੀ ਇਸ ਸਥਾਨ ਤੋਂ ਨਤਮਸਤਕ ਹੋ ਕੇ ਆਪਣੀ ਯਾਤਰਾ ਪ੍ਰਾਰੰਭ ਕਰਦੀ।
ਹਰਿਆਣਾ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਦੇਖੀ ਜਾਂਦੀ ਆ ਵੀ ਇੱਥੇ ਆਉਂਦੀ ਆ, ਨਤਮਸਤਕ ਹੋ ਕੇ ਫੇਰ ਅੱਗੇ ਜਾਂਦੀ ਆ।
ਜੀ,
ਇੱਕ ਕਾਫੀ ਲੰਮੇ ਸਮੇਂ ਤੋਂ ਇੱਥੇ ਮੰਗ ਚੱਲਦੀ ਆ ਰਹੀ ਸੀ ਸੰਗਤ ਦੀ ਵੀ ਧਮਤਾਨ ਸਾਹਿਬ ਟ੍ਰੇਨ ਰੁਕ ਕੇ ਫੇਰ ਅੱਗੇ ਜਾਵੇ।
ਜੀ।
ਤੇ ਕੁਛ ਉਪਰਾਲਾ ਹੋਇਆ, ਇੱਕ ਟ੍ਰੇਨ ਰੁਕਣਾ ਸ਼ੁਰੂ ਹੋਈ ਆ, ਤਾਂ ਹੁਣ ਸੰਗਤਾਂ ਦੇ ਵਿੱਚ ਜਿਹੜਾ ਕਾਫੀ ਖੁਸ਼ੀ ਪਾਈ ਜਾ ਰਹੀ ਹੈ।
ਜੀ ਹਾਂ, ਉਹ ਗੁਰੂ ਦੀ ਕਿਰਪਾ ਸਦਕਾ ਬਹੁਤ ਲੰਬੇ ਸਮੇਂ ਤੋਂ ਸੰਗਤ ਨੂੰ ਉਡੀਕ ਸੀ ਵੀ ਜਿਹੜੀ ਸੰਗਤ ਇਸ ਸਥਾਨ ਤੋਂ ਹਜ਼ੂਰ ਸਾਹਿਬ ਲਈ ਯਾਤਰਾ ਪ੍ਰਾਰੰਭ ਕਰਨ ਲਈ ਇੱਕ ਸੁਚੱਜਾ ਸਾਧਨ ਉਹਨਾਂ ਪਾਸ ਹੋਵੇ, ਕਿਉਂਕਿ ਸਫ਼ਰ ਬੜਾ ਲੰਬੇਰਾ ਹੈ ਤੇ ਟ੍ਰੇਨ ਰਾਹੀਂ ਇਹ ਸਫ਼ਰ ਕਰਨਾ ਬਹੁਤ ਸੌਖਾ ਸੀ, ਲੇਕਿਨ ਟ੍ਰੇਨ ਇਸ ਸਥਾਨ ਤੇ ਰੁਕਦੀ ਨਹੀਂ ਸੀ।
ਜੀ। ਜੀ।
ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ, ਹੋਰ ਪਤਵੰਤੇ ਸੱਜਣ, ਇੱਥੋਂ ਦੇ ਮੈਨੇਜਰ ਸਾਹਿਬਾਨ ਤੇ ਨਾਲ ਇਲਾਕੇ ਦੀਆਂ ਗੁਰਸਿੱਖ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰਜ ਨੇਪਰੇ ਚੜ੍ਹਿਆ।
ਕਿ ਜਿਹੜੀ ਸਾਡਾ ਰੇਲਵੇ ਵਿਭਾਗ ਹੈ ਉਹਨਾਂ ਨੂੰ ਮਿਲ ਕੇ ਤੇ ਜਿਹੜਾ ਟ੍ਰੇਨ ਹੈ ਉਹਦਾ ਇੱਕ ਸਟਾਪੇਜ ਇਸ ਸਥਾਨ ਤੇ ਮਿਲਿਆ, ਜੋ ਕਿ ਸ਼ੁੱਕਰਵਾਰ ਸ਼ਾਮ ਨੂੰ ਤਕਰੀਬਨ ਪੰਜ ਵਜੇ ਇਸ ਸਥਾਨ ਤੋਂ ਸਿੱਧੀ ਨੰਦੇੜ ਸਾਹਿਬ ਦੇ ਲਈ ਨਿਕਲਦੀ ਹੈ ਤੇ ਸੰਗਤਾਂ ਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਸ ਸਥਾਨ ਤੋਂ ਦਰਸ਼ਨ ਕੀਤੇ, ਟ੍ਰੇਨ ਤੇ ਚੜ੍ਹੇ ਤੇ ਨੰਦੇੜ ਸਾਹਿਬ ਜਾ ਕੇ ਉਤਰਨਾ। ਸੋ ਇਹ ਹੁਣ ਪਿਛਲੇ ਥੋੜ੍ਹੇ ਹੀ ਸਮੇਂ ਤੋਂ ਇਹ ਯਾਤਰਾ ਸ਼ੁਰੂ ਹੋਈ ਹੈ ਤੇ ਸੰਗਤਾਂ ਨੂੰ ਬਹੁਤ ਇਸ ਚੀਜ਼ ਦੀ ਖੁਸ਼ੀ ਹੋਈ ਹੈ।
ਇੱਥੇ ਗੁਰਦੁਆਰਾ ਸਾਹਿਬ ਦੇ ਨਾਮ ਕੋਈ ਪ੍ਰਾਪਰਟੀ ਵੀ ਹੈ, ਪੁਰਾਣੀ ਜ਼ਮੀਨ ਜਾਇਦਾਦ ਵਗੈਰਾ, ਜਾਂ ਜਿਹੜਾ ਇੱਥੇ ਲੰਗਰਾਂ ਦੀ ਸੇਵਾ ਦਾ ਕੰਮ ਹੈ ਉਹ ਕੋਈ ਅਮ, ਸੇਵਾਦਾਰਾਂ ਵੱਲੋਂ, ਬਾਹਰੋਂ ਬਾ- ਸੰਤਾਂ ਵੱਲੋਂ ਵੀ ਕੀਤਾ ਜਾਂਦਾ ਜਾਂ ਇੱਥੋਂ ਦਾ ਹੀ ਪ੍ਰਬੰਧ ਆ ਸਰ?
ਜੀ, ਗੁਰੂ ਘਰ ਦੇ ਨਾਮ ਵੀ ਗੁਰੂ ਦੀ ਕਿਰਪਾ ਸਦਕਾ ਮਹਾਰਾਜਾ ਸ਼ੇਰੇ ਪੰਜਾਬ ਜੀਆਂ ਦੇ ਵੇਲੇ ਜਗੀਰਾਂ ਲੱਗੀਆਂ ਹੋਈਆਂ ਨੇ, ਜੋ ਕਿ ਅੱਜ ਵੀ ਕਾਫੀ ਬਰਕਤ ਹੈ। ਗੁਰੂ ਕੀ ਆਪਣੀ ਖੇਤੀ ਹੈ, ਆਪਣੇ ਫਾਰਮ ਨੇ ਤੇ ਜਿੱਥੇ ਜਿੱਥੇ ਲੋੜਾਂ ਪੈਂਦੀਆਂ ਨੇ ਉਹ ਮਾਇਆ ਵੀ ਵਰਤੀ ਜਾਂਦੀ ਹੈ।
ਜੀ। ਜੀ।
ਬਾਕੀ ਗੁਰੂ ਕੀ ਕਿਰਪਾ ਸਦਕਾ ਇਲਾਕੇ ਦੀਆਂ ਸੰਗਤਾਂ ਦਾ ਵੀ ਬਹੁਤ ਵੱਡਾ ਉੱਦਮ ਹੈ, ਕਿਉਂਕਿ ਸੰਗਤ ਆਪਣੀ ਦਸਵੰਧ ਦੀ ਜਿਹੜੀ ਮਾਇਆ ਹੈ ਉਹ ਨਿਸੰਸੇ ਸਥਾਨ ਤੇ ਭੇਟ ਕਰਦੀ ਹੈ। ਇਹਦੇ 'ਚ ਕੋਈ ਦੁਰਾਵਾ ਨਹੀਂ। ਬਹੁਤ ਸਾਰੀਆਂ ਸੇਵਾਵਾਂ ਇੱਥੇ ਸੰਗਤਾਂ ਕਰ ਰਹੀਆਂ ਨੇ ਤੇ ਜਿਹੜੀਆਂ ਵੱਡੀਆਂ ਸੇਵਾਵਾਂ ਨੇ ਉਹ ਫਿਰ ਜਿਵੇਂ ਗੁਰੂ ਕੀ ਜਿਹੜੀ ਖੇਤੀ ਹੈ ਉਹਦੇ 'ਚੋਂ ਜਿਹੜੀਆਂ ਆਮਦਨਾਂ ਨੇ ਉਹਦੇ ਨਾਲ ਵੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਸ ਸਥਾਨ ਤੇ ਚੌਵੀ ਘੰਟੇ ਲੰਗਰ ਚੱਲਦਾ ਹੈ, ਸੰਗਤ ਦੀ ਆਵਾਜਾਈ ਲਈ ਸਰਾਵਾਂ ਦੇ ਪ੍ਰਬੰਧ ਨੇ, ਹੋਰ ਸਾਰੇ ਤਰ੍ਹਾਂ ਦਾ ਪ੍ਰਬੰਧ ਹੈ। ਫਿਰ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਨੇ। ਸੋ ਸੰਗਤਾਂ ਬੜੇ ਵੱਡੇ ਪੱਧਰ ਤੇ ਸੇਵਾ ਜਿਹੜੀ ਹੈ ਬੜੇ ਖੁਸ਼ੀ ਚਾਅ ਦੇ ਨਾਲ ਇਸ ਸਥਾਨ ਤੇ ਸੇਵਾ ਆਪ ਵੀ ਕਰਦੀ ਹੈ ਤੇ ਗੁਰੂ ਕੀ ਜਿਹੜੀ ਬਖਸ਼ਿਸ਼ ਹੈ ਉਹਦੇ ਵਿੱਚੋਂ ਵੀ ਜਿੱਥੇ ਲੋੜ ਪੈਂਦੀ ਹੈ ਉਹ ਫਿਰ ਪ੍ਰਬੰਧਕ ਸੱਜਣ ਜਿਹੜੇ ਨੇ ਉਹਦੀ ਵਰਤੋਂ ਕਰਦੇ ਰਹਿੰਦੇ ਨੇ।
ਹੁਣ ਜਿਵੇਂ ਪੁਰਾਣਾ ਇਤਿਹਾਸ ਸੀ, ਪੁਰਾਣਾ ਸਿਸਟਮ ਚੱਲਦਾ ਆ ਰਿਹਾ ਸੀ, ਉਸ ਤੋਂ ਅੱਗੇ ਹੁਣ ਇੱਥੇ ਸੰਗਤ ਕਾਫੀ ਜ਼ਿਆਦਾ ਹੋਰ ਵੀ ਆਉਣਾ ਸ਼ੁਰੂ ਹੋ ਜਾਏਗੀ ਕਿਉਂਕਿ ਸਹੂਲਤ ਮਿਲਣੀ ਸ਼ੁਰੂ ਹੋ ਜਾਏਗੀ ਟ੍ਰੇਨ ਰੁਕਣ ਦੀ, ਉਹਦਾ ਕਰਕੇ ਇੱਥੇ ਲੰਗਰਾਂ ਦੀਆਂ ਸੇਵਾਵਾਂ ਵਾਸਤੇ ਕੋਈ ਅਪੀਲ ਤੁਹਾਡੇ ਵੱਲੋਂ ਸੰਗਤਾਂ ਨੂੰ?
ਜੀ। ਅਪੀਲ ਇਹ ਹੈ ਜੀ, ਇਸ ਸਾਲ ਅਸੀਂ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਜਾ ਰਹੇ ਹਾਂ, ਜੋ ਕਿ ਇੱਕ ਬੜਾ ਮਹਾਨ ਪਵਿੱਤਰ ਦਿਹਾੜਾ ਹੈ।
ਜੀ।
ਗੁਰੂ ਕੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਸਾਹਿਬ ਜੀ ਨਾਲ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਸੋਲਾਂ ਸੌ ਪਚੱਤਰ ਨਵੰਬਰ ਵਿੱਚ ਦਿੱਲੀ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ। ਇਸ ਸਾਲ ਤਿੰਨ ਸੌ ਪੰਜਾਹ ਵਰੇ ਸਾਢੇ ਤਿੰਨ ਸ਼ਤਾਬਦੀਆਂ ਆਪਾਂ ਕਹਿ ਲਈਏ ਉਹ ਸਮਾਂ ਹੋ ਗਿਆ।
ਜੀ।
ਉਸ ਦਿਨ ਨੂੰ ਮੁਖਾਤਬ ਇੱਥੇ ਬਹੁਤ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਹਰਿਆਣਾ ਰਾਜ ਦੀ ਸੰਗਤ ਨੇ ਇਸੇ ਸਥਾਨ ਤੇ ਸ਼ਤਾਬਦੀ ਜਿਹੜੀ ਹੈ ਮਨਾਉਣੀ ਹੈ ਤੇ ਉਹਦੇ ਲਈ ਸਰਾਵਾਂ ਦੇ, ਲੰਗਰਾਂ ਦੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ।
ਜੀ।
ਸੰਗਤਾਂ ਸੇਵਾਵਾਂ ਕਰ ਵੀ ਰਹੀਆਂ ਨੇ ਤੇ ਹੋਰ ਵੀ ਅਸੀਂ ਇਹ ਕਹਿੰਦੇ ਹਾਂ ਵੀ ਜਿੱਥੇ ਜਿੱਥੇ ਲੋੜ ਹੈ ਸੰਗਤਾਂ ਵੱਧ ਚੜ੍ਹ ਕੇ ਆਪਣਾ ਜਿਹੜਾ ਉਹ ਯੋਗਦਾਨ ਹੈ ਉਹ ਦੇਣ ਤੇ ਇਹਦੇ ਨਾਲ ਸੰਗਤਾਂ ਦੇ ਵੱਡੇ ਇਕੱਠ ਵੀ ਵੱਧ ਰਹੇ ਨੇ। ਕਾਫੀ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਇਸ ਦਿਨ ਨੂੰ ਮੁਖਾਤਬ ਜਾਂ ਇਸ ਸਥਾਨ ਦੀ ਮਹਾਨਤਾ ਨੂੰ ਲੈ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਘਰ ਨੌ ਨਿਧ ਆਵੈ ਧਾਏ, ਉਹਨਾਂ ਦੀ ਬਖਸ਼ਿਸ਼ ਨੂੰ ਲੈ ਕਰਕੇ ਇਸ ਸਥਾਨ ਤੇ ਬਹੁਤ ਸਾਰੀਆਂ ਸੰਗਤਾਂ ਦਿਨ ਰਾਤ ਵੱਧ ਰਹੀਆਂ ਨੇ। ਸੋ ਅਸੀਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਆਪਣੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਇਸ ਸਥਾਨ ਤੇ ਜ਼ਰੂਰ ਹਾਜ਼ਰੀ ਭਰਨ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਬਹੁਤ ਵੱਡੀ ਬਖਸ਼ਿਸ਼ ਇਸ ਸਥਾਨ ਤੇ ਵਰਤਦੀ ਹੈ।
ਸਿੰਘ ਸਾਹਿਬ, ਇੱਕ ਜਿਹੜਾ ਹੋਰ ਕਾਫੀ ਪ੍ਰਚਲਿਤ ਆ ਇਤਿਹਾਸ ਇੱਥੇ ਜਿਹੜਾ ਕਿਹਾ ਜਾਂਦਾ ਕਿ ਇੱਥੇ ਦਹੀਂ ਨਹੀਂ ਜੰਮਦਾ, ਉਹਦਾ ਕੀ ਇਤਿਹਾਸ ਆ, ਕਿਵੇਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨੂੰ?
ਇਹ ਜੋ ਇਤਿਹਾਸ ਹੈ ਇਹ ਲਿਖਤੀ ਹਵਾਲਿਆਂ ਵਿੱਚ ਤੇ ਸਾਨੂੰ ਕਿਤੇ ਨਹੀਂ ਮਿਲਿਆ ਵੀ ਜੇ ਅਸੀਂ ਕੋਈ ਪ੍ਰਮਾਣ ਦਈਏ ਵੀ ਇਹਦਾ ਕੋਈ ਲਿਖਤੀ ਹਵਾਲਾ ਇਸ ਗ੍ਰੰਥ ਵਿੱਚ ਮੌਜੂਦ ਹੈ।
ਜੀ।
ਪਰੰਤੂ ਜਿਵੇਂ ਇੱਕ ਇਤਿਹਾਸ ਸੀਨੇ ਬਸੀਨੇ ਸੰਗਤਾਂ ਵਿੱਚ ਚੱਲਦਾ ਹੈ, ਇਹਨਾਂ ਇਲਾਕੇ ਦੀਆਂ ਸੰਗਤਾਂ ਜਾਂ ਪਿਛਲੇ ਜਿਹੜੇ ਵੀ ਸੇਵਾਦਾਰ ਇਹਨਾਂ ਸਥਾਨਾਂ ਤੇ ਸੇਵਾ ਕਰਕੇ ਗਏ ਨੇ ਬਜ਼ੁਰਗ, ਉਹਨਾਂ ਸਾਰਿਆਂ ਦੇ ਕਹਿਣ ਮੁਤਾਬਕ ਇਸ ਥਾਂ ਤੇ ਨਾ ਦਹੀਂ ਜੰਮਦਾ ਤੇ ਨਾ ਜਮਾਇਆ ਜਾਂਦਾ ਹੈ, ਕਿਉਂਕਿ ਇਹ ਹੈ ਸੀਨੇ ਬਸੀਨੇ ਦੇ ਇਤਿਹਾਸ ਵਿੱਚ ਵੀ ਇੱਥੇ ਗੁਰੂ ਸਾਹਿਬ ਜੀਆਂ ਨੇ ਮਨਾ ਕੀਤਾ ਸੀ ਵੀ ਦਹੀਂ ਨਹੀਂ ਜੰਮਣਾ, ਤੇ ਉਸ ਦਿਨ ਤੋਂ ਲੈ ਕਰਕੇ ਇਸ ਸਥਾਨ ਤੇ ਨਾ ਦਹੀਂ ਜੰਮਿਆ ਤੇ ਨਾ ਦਹੀਂ ਗੁਰੂ ਕੇ ਲੰਗਰਾਂ ਵਿੱਚ ਜਾਂ ਹੋਰ ਕਿਤੇ ਵਰਤਿਆ ਗਿਆ।
ਜੀ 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 ਜੀ। ਇਹ ਕੋਈ ਇਹਦੇ ਬਾਰੇ ਆਪਾਂ ਕੋਈ ਜਾਣਕਾਰੀ ਹਾਸਲ ਕਰ ਸਕਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਜਿਹੜੇ ਬਚਨ ਕਿਉਂ ਕਰੇ ਸੀਗੇ?
ਕਿਉਂਕਿ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਵੇਂ ਇੱਕ ਸੁਣਿਆ ਹੋਇਆ ਇਤਿਹਾਸ ਜਿਹੜਾ ਚੱਲਦਾ ਹੈ ਉਹਦੇ ਮੁਤਾਬਕ ਵੀ ਗੁਰੂ ਸਾਹਿਬ ਨੇ ਇਸ ਇਲਾਕੇ ਦੇ ਵਿੱਚ ਆ ਕੇ ਦੁੱਧ ਦੀ ਮੰਗ ਕੀਤੀ ਸੀ ਗੁਰੂ ਕੀਆਂ ਸੰਗਤਾਂ ਹਿੱਤ, ਲੇਕਿਨ ਇਸ ਇਲਾਕੇ ਦੇ ਲੋਕਾਂ ਨੇ ਸਾਰਿਆਂ ਨੇ ਕਹਿ ਦਿੱਤਾ ਵੀ ਕਿਸੇ ਨੇ ਕਿਹਾ ਹੈ ਨਹੀਂ, ਕਿਸੇ ਨੇ ਕਿਹਾ ਜਮਾ ਦਿੱਤਾ ਹੈ, ਇਹ ਉਹ ਐਸੀਆਂ ਬਾਤਾਂ ਕੁਝ ਕਹਿ ਦਿੱਤੀਆਂ ਜੋ ਸੁਣਨ ਚ ਆਉਂਦਾ।
ਜੀ ਜੀ ਜੀ।
ਤੇ ਗੁਰੂ ਸਾਹਿਬ ਨੇ ਕਿਹਾ ਵੀ ਜੇ ਇਹ ਗੱਲ ਹੈ ਗੁਰੂ ਕੇ ਸਿੱਖਾਂ ਦੀ ਸੇਵਾ ਹਿੱਤ ਨਹੀਂ ਤੇ ਫਿਰ ਨਹੀਂ।
ਜੀ।
ਉਹਨਾਂ ਨੇ ਕਹਿ ਦਿੱਤਾ ਵੀ ਨਹੀਂ ਜੰਮੇਗਾ। ਸੋ ਉਸ ਦਿਨ ਤੋਂ ਲੈ ਕਰਕੇ ਫਿਰ ਦੁੱਧ ਨੂੰ ਇਸ ਪਾਸੇ ਨਹੀਂ ਵਰਤਿਆ ਗਿਆ।
ਹੂੰ
ਅੱਜ ਗੁਰੂ ਘਰ ਵਿੱਚ ਦੁੱਧ ਦੀ ਕੋਈ ਕਮੀ ਨਹੀਂ ਆ, ਟੁੱਟ ਭੰਡਾਰ ਨੇ, ਪਰੰਤੂ ਜਮਾਇਆ ਨਹੀਂ ਜਾਂਦਾ।
ਜੀ
ਤੇ ਜੇ ਕੋਈ ਕੋਸ਼ਿਸ਼ ਕਰਦਾ ਹੈ ਤੇ ਫਿਰ ਇਹ ਵੀ ਹੈ ਵੀ ਉਹਦੇ ਨਾਲ ਕੁਝ ਅਣਸੁਖਾਵਾਂ ਵਾਪਰ ਜਾਂਦਾ, ਇਸ ਕਰਕੇ ਇੱਕ ਮਾਨਸਿਕ ਡਰ ਪੈਦਾ ਹੋ ਜਾਂਦਾ।
ਜੀ।
ਸੋ ਹੁਣ ਤੇ ਫਿਰ ਇਸ ਇਲਾਕੇ ਦੇ ਵਿੱਚ ਜਾਂ ਇਸ ਸਥਾਨ ਤੇ ਸੰਗਤਾਂ ਜਿਹੜੀਆਂ ਨੇ ਇਸ ਪਾਸੇ ਜਾਂਦੀਆਂ ਹੀ ਨਹੀਂ, ਨਾ ਨਹੀਂ ਕੋਈ।
ਜਮਾਉਣ ਬਾਰੇ ਕੋਈ ਪ੍ਰੈਕਟੀਕਲ ਮੰਨ ਲਓ ਵੀ ਕਰਕੇ ਵੀ ਦੇਖਿਆ ਹੁਣ ਤੱਕ ਕਿਸੇ ਨੇ ਕੋਈ ਤੁਹਾਡੀ ਜਾਣਕਾਰੀ ਮੁਤਾਬਕ?
ਪਿਛਲੇ ਸਮਿਆਂ ਵਿੱਚ ਕਈ ਸੱਜਣਾਂ ਨੇ ਕੀਤੇ ਨੇ, ਲੇਕਿਨ ਜੰਮਣਾ ਕੀ ਸੀਗਾ ਉਹਨਾਂ ਨਾਲ ਆਪਣੇ ਨਾਲ ਵੀ ਕੁਝ ਠੀਕ ਨਹੀਂ ਵਰਤਿਆ। ਸੋ ਇਸ ਕਰਕੇ ਫਿਰ ਹੁਣ ਕੋਈ ਇਸ ਪਾਸੇ ਨੂੰ ਕੋਸ਼ਿਸ਼ ਨਹੀਂ ਕਰਦਾ ਵੀ ਜੋ ਗੁਰੂ
ਅੱਛਾ ਜੀ। ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ ਉਹਨਾਂ ਦੇ ਨਾਲ।
ਜੀ, ਤੇ ਉਹ ਇਸ ਕਰਕੇ ਫਿਰ ਇੱਕ ਹਰ ਬੰਦੇ ਨੂੰ ਆਪਣੇ ਪੱਧਰ ਤੇ ਇੱਕ ਡਰ ਲੱਗਣ ਲੱਗ ਜਾਂਦਾ।
ਅੱਛਾ ਜੀ
ਸੋ ਇਹ ਹੈ ਵੀ ਇਸ ਥਾਂ ਤੇ ਦਹੀਂ ਨਹੀਂ ਜੰਮਦਾ ਤੇ ਨਾ ਹੀ ਕਦੇ ਗੁਰੂ ਕੇ ਲੰਗਰਾਂ ਵਿੱਚ ਦਹੀਂ ਲੱਸੀ ਦੀ ਵਰਤੋਂ ਕੀਤੀ ਜਾਂਦੀ ਹੈ। ਉਹ ਸ਼ੁਰੂ ਤੋਂ ਹੀ ਚੱਲਿਆ ਆਉਂਦਾ, ਜੋ ਬਜ਼ੁਰਗਾਂ ਤੋਂ ਇਸ ਸਥਾਨ ਤੇ ਮੁੱਢ ਤੋਂ ਜਿਹੜੇ ਸੇਵਾਦਾਰ ਜਾਂ ਹੋਰ ਜਿਹੜੇ ਜਿਹੜੇ ਵੀ ਗੁਰਮੁਖ ਪਿਆਰੇ ਇੱਥੇ ਸੇਵਾ ਨਿਭਾਉਂਦੇ ਰਹੇ ਨੇ, ਸਾਰਿਆਂ ਦਾ ਹੀ ਇਹ ਕਹਿਣਾ ਹੈ।
ਜੀ ਜੀ। ਜਿਵੇਂ ਹੁਣ ਕਈ ਵਾਰ ਪਿੰਡਾਂ ਵਿੱਚ ਵੀ ਦੇਖੀਦਾ, ਸ਼ਹਿਰਾਂ ਵਿੱਚ ਵੀ ਤਰਕਸ਼ੀਲ ਸੁਸਾਇਟੀਆਂ ਵਾਲੇ ਜਿਵੇਂ ਤਰਕ ਦੇ ਆਧਾਰ ਤੇ ਗੱਲ ਕਰਦੇ ਆ, ਜੇ ਕੋਈ ਉਹੋ ਜਿਹਾ ਕੋਈ ਸਵਾਲ ਜਵਾਬ ਕਰਦਾ, ਮੰਨ ਲਓ ਉਹਦੇ ਵਾਸਤੇ ਆਪਣੇ ਕੋਲ ਇਤਿਹਾਸ ਦੇ ਵਿੱਚ ਲਿਖਤੀ ਤੌਰ ਤੇ ਇਹਦੇ ਬਾਰੇ ਕੋਈ ਆਪਣੇ ਕੋਲ ਪ੍ਰਮਾਣ ਨਹੀਂ ਹੈਗਾ।
ਹਾਂ, ਇਤਿਹਾਸ ਵਿੱਚ ਲਿਖਤੀ ਤੌਰ ਤੇ ਕਿਤੇ ਨਹੀਂ ਮਿਲਦਾ ਹੈਗਾ ਵੀ ਇਸ ਥਾਂ ਤੇ ਜੀ। ਬਾਕੀ ਕੁਝ ਬਾਤਾਂ ਨੇ ਜਿਨ੍ਹਾਂ ਕਰਕੇ ਵੀ ਜੇ ਕੋਈ ਤਰਕ ਕਰਦਾ ਤੇ ਜਿਹੜੀ ਗੁਰੂ ਦਾ ਹੁਕਮ ਹੈ ਸਿੱਖ ਮੱਤ ਵਿੱਚ, ਤੇ ਗੁਰੂ ਦੇ ਹੁਕਮ ਨੂੰ ਕੱਟਣਾ ਸਿੱਖ ਦੀ ਸਭ ਤੋਂ ਵੱਡੀ ਬੇਵਕੂਫੀ ਅਸੀਂ ਕਵਾਂਗੇ।
ਜੀ
ਜਦੋਂ ਗੁਰਦੇਵ ਕਹਿ ਗਏ ਨੇ ਤੇ ਫਿਰ ਸਾਨੂੰ ਨਹੀਂ ਵੀ ਉਹਨਾਂ ਦੇ ਹੁਕਮ ਤੋਂ ਅਗਾਂਹ ਲੰਘ ਕੇ ਕੁਝ ਕਰਨਾ ਚਾਹੀਦਾ। ਤੇ ਜੇ ਕੋਈ ਕਰਦਾ ਆਪਣੀ ਨਾਸਤਿਕ ਬਿਰਤੀ ਨਾਲ ਤੇ ਉਹਨਾਂ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ, ਉਹ ਉਹਨਾਂ ਦਾ ਵਿਚਾਰ ਹੈ।
ਜੀ
ਪਰ ਜਿਹੜਾ ਸਾਨੇ ਗੁਰੂ ਸਾਹਿਬ ਜੀਆਂ ਨੇ ਜਿਸ ਸਥਾਨ ਤੇ ਜਿਹੜੀ ਮਹਾਨਤਾ ਰੱਖੀ ਹੈ ਤੇ ਜਿਹੜਾ ਚੱਲਿਆ ਆਉਂਦਾ, ਸਾਨੂੰ ਨਹੀਂ ਲੱਗਦਾ ਵੀ ਉਹਨਾਂ ਮਰਿਆਦਾ ਨੂੰ ਤੋੜ ਕੇ ਆਪਣੇ ਆਪ ਵਿੱਚ ਆਪਣੀ ਸਿਆਣਪ ਵਰਤਣੀ ਚਾਹੀਦੀ ਹੈ।
ਜੀ। ਇਹਦੀ ਸਰੋਵਰ ਸਾਹਿਬ ਦੀ ਕੋਈ ਮਹੱਤਤਾ ਬਾਰੇ ਸੰਗਤਾਂ ਨੂੰ ਕੋਈ ਜਾਣਕਾਰੀ ਦਿਓ।
ਸਰੋਵਰ ਤੇ ਗੁਰੂ ਘਰ ਦੇ ਵਿੱਚ ਪਹਿਲ ਦੇ ਤੌਰ ਤੇ ਵਰਤੇ ਜਾਂਦੇ ਨੇ, ਕਿਉਂਕਿ ਜਦੋਂ ਸਿੱਖ ਨੇ ਗੁਰੂ ਕੇ ਦਰਬਾਰ ਵਿੱਚ ਜਾ ਕੇ ਗੁਰਬਾਣੀ ਸਰਵਣ ਕਰਨੀ, ਉਸ ਤੋਂ ਪਹਿਲਾਂ ਨਿਰਮਲ ਜਲ ਦੇ ਨਾਲ ਇਸ਼ਨਾਨ ਕਰਕੇ ਤਨ ਦੀ ਸੁਚਮਤਾ ਹੁੰਦੀ ਹੈ, ਪਿੰਡਾ ਸੁੱਚਾ ਕਰਕੇ, ਸਰੀਰ ਅੰਗ ਨਿਰਮਲ ਕਰਕੇ ਤੇ ਗੁਰੂ ਕੇ ਹਜ਼ੂਰੀ ਵਿੱਚ ਜਾ ਕੇ ਬੈਠਣਾ, ਬਾਣੀ ਸੁਣਨੀ, ਅੰਦਰ ਨੂੰ ਬਾਣੀ ਨਾਮ ਬਾਣੀ ਵਿੱਚ ਜੋੜਨਾ।
ਜੀ। ਜੀ। ਜੀ।
ਦੂਸਰਾ ਜਿਹੜਾ ਗੁਰੂ ਕੇ ਦਰ ਤੇ ਸਰੋਵਰ ਹੈ, ਗੁਰੂ ਕੀ ਬਾਣੀ ਜਿੱਥੇ ਹਰ ਵਕਤ ਪੜ੍ਹੀ ਜਾਂਦੀ ਹੈ, ਉਹਦੇ ਵਿੱਚ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਸ਼ਰਧਾ ਭਾਵਨਾ ਨਾਲ, ਗੁਰੂ ਕਾ ਪਿਆਰਾ ਇਸ ਨਿਰਮਲ ਜਲ ਵਿੱਚ ਇਸ਼ਨਾਨ ਕਰਦਾ ਤੇ ਕਈ ਤਰ੍ਹਾਂ ਦੀਆਂ ਬਖਸ਼ਿਸ਼ਾਂ ਵਰਤਦੀਆਂ ਨੇ, ਕਿਉਂਕਿ ਪਵਿੱਤਰ ਜਲ ਹੈ ਤੇ ਇਹਦੇ ਉੱਪਰ ਚੌਵੀ ਘੰਟੇ ਬਾਣੀ ਦਾ ਜਾਪ ਚੱਲਦਾ ਹੈ, ਤੇ ਉਹ ਇਸ ਕਰਕੇ ਪਵਿੱਤਰ ਜਲ ਹੈ ਤੇ ਕਈ ਤਰ੍ਹਾਂ ਦੀਆਂ ਬਖਸ਼ਿਸ਼ਾਂ ਉਹਦੀ ਮਾਨਸਿਕਤਾ, ਸਰੀਰਕ ਤੇ ਅਧਿਆਤਮਕ, ਇਹ ਸਭ ਕੁਝ ਪਵਿੱਤਰ ਹੁੰਦਾ ਹੈ।
ਪਵਿੱਤਰ ਮੰਨਿਆ ਜਾਂਦਾ ਹੈ। ਜੀ। ਜੀ
ਸੋ ਇਸ ਕਰਕੇ ਗੁਰੂ ਘਰ ਵਿੱਚ ਸਰੋਵਰਾਂ ਦੀ ਗੁਰੂ ਨਾਨਕ ਸਾਹਿਬ ਜੀਆਂ ਦੇ ਵੇਲੇ ਤੋਂ ਵੱਡੀ ਮਹਾਨਤਾ ਰਹੀ ਹੈ।
ਜੀ।